ਜਿੱਥੇ ਖੁਸ਼ੀ ਹੋਏਗੀ ਉੱਥੇ ਗਮੀ ਵੀ ਹੋਏਗੀ, ਜਿੱਥੇ ਜਨਮ ਹੋਏਗਾ ਉੱਥੇ ਮ੍ਰਿਤੂ ਵੀ ਹੋਏਗੀ। ਪਰਮਾਤਮਾ ਦੇ ਘਰ ਵਿੱਚ ਸੋਗ ਕਿਉਂ ਨਹੀਂ ਹੈਗਾ? ਕਿਉਂਕਿ ਉੱਥੇ ਜਨਮ ਹੈ ਨਹੀਂ, ਉੱਥੇ ਜਨਮ ਹੈ ਨਹੀਂ। ਸਾਡੇ ਘਰਾਂ 'ਚ ਜਨਮ ਦਿਨ ਹੁੰਦਾ ਹੈ, ਅਸੀਂ ਜਨਮ ਦਿਨ ਮਨਾਉਂਦੇ ਹਾਂ, ਖੁਸ਼ ਹੁੰਦੇ ਹਾਂ, ਗਿਫਟ ਲੈਂਦੇ ਹਾਂ ਤੇ ਕਿਸੇ ਨੂੰ ਗਿਫਟ। ਮ੍ਰਿਤੂ ਵੀ ਹੁੰਦੀ ਹੈ ਸਾਡੇ ਘਰਾਂ 'ਚ। ਫਿਰ ਅਸੀਂ ਉਸ ਦਿਨ ਅਸੀਂ ਵੀ ਅਪਸੈਟ ਹੁੰਦੇ, ਸਾਡਾ ਘਰ ਵੀ ਅਪਸੈਟ ਹੁੰਦਾ ਹੈ। ਉਸ ਦਿਨ ਅਸੀਂ ਮੂੰਹ ਉਹ ਹੁੰਦਾ ਸਾਡਾ, ਆੜਾ ਮੂੰਹ ਉਹ ਹੀ ਹੈ। ਕਦੀ ਇਸ ਮੂੰਹ ਨਾਲ ਕਿਸੇ ਘਰ ਵਧਾਈ ਦੇਣ ਜਾਂਦੇ ਤੇ ਕਦੀ ਇਸੇ ਮੂੰਹ ਨਾਲ ਕਿਸੇ ਦੇ ਘਰ ਕਿੱਦਾਂ ਜਾਂਦੇ ਭਲਾ ਆਪਾਂ? ਮਾੜਾ ਹੋਇਆ। ਪਰ ਪਰਮਾਤਮਾ ਦੇ ਘਰ 'ਚ ਨਾ ਜਨਮ ਹੈ ਤੇ ਨਾ, ਕਿਉਂਕਿ ਜਨਮ ਹੀ ਹੈ ਨਹੀਂ ਤੇ ਮੌਤ ਕਿੱਥੋਂ ਹੋਣੀ? ਸਾਡੇ ਘਰ ਜਨਮ ਹੁੰਦਾ ਤੇ ਜਨਮ ਦਿਨ ਮਨਾਉਂਦੇ, ਫਿਰ ਆਪਾਂ ਖੁਸ਼ੀਆਂ ਮਨਾਉਂਦੇ ਹਾਂ, ਭੰਗੜੇ ਪਾਉਂਦੇ ਹਾਂ, ਸ਼ਰਾਬਾਂ ਪੀਂਦੇ ਹਾਂ, ਪੈਲਸ ਬੁੱਕ ਕਰਦੇ ਹਾਂ। ਸੁਣਿਓ ਮਹਾਰਾਜ ਦੀ ਬਾਣੀ ਕਹਿੰਦੀ ਹੈ, ਬਾਣੀ ਦਾ ਵਾਕ ਹੈ, ਜਨਮੇ ਕੋ ਵਾਜੇ ਵਜਾਏ, ਜਨਮੇ ਕੋ ਵਾਜੇ ਵਜਾਏ, ਸੋਹਲੜੇ ਅਗਿਆਨੀ ਗਾਏ। ਸਾਰੇ ਪੜੋ, ਜਨਮੇ ਕੋ, ਅੱਗੇ ਹੁਣ ਬੋਲਿਓ, ਇਹਦੇ ਅਰਥ ਕੀ ਭਲਾ? ਜਨਮੇ ਕੋ, ਇਹ ਪੰਕਤੀ ਆਪੇ ਅਰਥ ਪੜੋ ਭਲਾ ਕੀ ਲਿਖਿਆ ਥੱਲੇ। ਸੋਹਲੜੇ ਅਗਿਆਨੀ ਗਾਏ। ਬੇਸਮਝ ਬੰਦੇ ਖੁਸ਼ੀ ਦੇ, ਅੱਛਾ ਬੇਸਮਝ, ਹੁਣ ਆਪੇ ਹਿਸਾਬ ਲਾ ਲਓ। ਇੱਥੇ ਤਾਂ ਮੈਨੂੰ ਪਤਾ ਨਹੀਂ ਪੰਜਾਬ 'ਚ ਪੈਲਸ ਬੁੱਕ ਕਰਦੇ ਕਈ ਵਾਰੀ ਜਨਮ ਦਿਨ ਮਨਾਉਣਾ ਹੋਵੇ ਬੱਚੇ ਦਾ, ਤੇ ਜੇ ਜਨਮ ਦਿਨ ਮਨਾਉਂਦਿਆਂ ਮਨਾਉਂਦਿਆਂ ਗੋਲੀ ਲੱਗ ਗਈ ਕਿਸੇ ਨੂੰ, ਫੇਕਣਾ ਹਾਏ ਰੱਬ ਕੋਲੋਂ ਸਾਡੀ ਖੁਸ਼ੀ। ਹੁਣ ਰੱਬ ਨੇ ਤੁਹਾਡੀ ਬੰਦੂਕ 'ਚ ਗੋਲੀ ਪਾਈ ਸੀ? ਰੱਬ ਨੇ ਤੁਹਾਨੂੰ ਫਾਇਰ ਕਰ ਲਈ ਕਿਹਾ ਸੀ? ਮਤਲਬ ਅਸੀਂ ਆਪ ਗਲਤ ਕੰਮ ਕਰਦੇ। ਹੁਣ ਸਾਹਿਬ ਜੀ ਕਹਿੰਦੇ ਨੇ, ਜਨਮੇ ਕੋ ਵਾਜੇ ਵਜਾਏ, ਸੋਹਲੜੇ ਅਗਿਆਨੀ ਗਾਏ। ਜੋ ਜਨਮੈ ਤਿਸ ਸਰ ਪਰ ਮਰਨਾ, ਕਿਰਤ ਪਿਆ ਸਿਰ ਸਾਹੇ। ਅੱਛਾ, ਹੁਣ ਇਹਦੇ ਅਰਥ ਪੜੋ ਆਪੇ, ਅਰਥ ਸਾਹਮਣੇ ਲਿਆ ਦਿਓ ਵੀਰ ਜੀ ਸਕਰੀਨ ਤੇ। ਹੁਣ ਅਰਥ ਆਪ ਪੜ੍ਹਿਓ, ਮੈਂ ਨਹੀਂ ਪੜ੍ਹਨੇ, ਤੁਸੀਂ ਪੜ੍ਹੋ। ਆਪ ਪੜ੍ਹੋਗੇ, ਸਾਹਮਣੇ ਸਾਰੇ ਸਕਰੀਨ ਵੇਖ ਕੇ ਪੜ੍ਹੋ। ਜੋ ਕੋਈ ਜੰਮਿਆ ਹੈ ਤੇ ਜਿਹੜੀ ਚੀਜ਼ ਨੇ ਖਤਮ ਹੋ ਜਾਣਾ, ਫਿਰ ਉਹਦੀ ਖੁਸ਼ੀ ਕਾਹਦੀ? ਅੱਛਾ, ਖੁਸ਼ੀ ਮਨਾਓ, ਪਤਾ ਕਿੱਦਾਂ? ਗੁਰਦੁਆਰਾ ਸਾਹਿਬ ਜਾਓ, ਭਾਈ ਸਾਹਿਬ ਕਮੇਟੀ ਨੂੰ ਕਹੋ, ਭਾਈ ਸਾਹਿਬ ਸਾਡੇ ਪੁੱਤਰ ਦਾ ਪਰਸੋਂ ਜਨਮ ਦਿਨ ਹੈ, ਅਸੀਂ ਇੱਕ ਸਮਾਗਮ ਕਰਨਾ ਚਾਹੁੰਦੇ ਹਾਂ, ਅਸੀਂ ਉਸ ਦਿਨ ਸਾਡੇ ਪਰਿਵਾਰ ਵੱਲੋਂ ਲੰਗਰ ਹੋਏਗਾ, ਕੜਾਹ ਪ੍ਰਸ਼ਾਦ ਦੇਗ ਦੀ ਸੇਵਾ ਅਸੀਂ ਕਰਾਂਗੇ, ਉਸ ਦਿਨ ਗੁਰਬਾਣੀ ਦਾ ਕੀਰਤਨ ਹੋਏਗਾ, ਉਸ ਦਿਨ ਪਾਠ ਹੋਏਗਾ, ਉਸ ਦਿਨ ਭਾਈ ਸਾਹਿਬ ਤੁਸੀਂ 10 ਮਿੰਟ, 15 ਮਿੰਟ, ਅੱਧਾ ਘੰਟਾ ਗੁਰਮਤਿ ਦੀਆਂ ਵਿਚਾਰਾਂ ਕਰ ਦਿਓ, ਗੱਲ ਫੱਬਦੀ ਹੈ। ਤੇ ਅਸੀਂ ਕਿਹਨੂੰ ਜਾਂਦੇ ਭਲਾ, ਬੋਲ ਕੇ ਦੱਸਿਓ ਹੁਣ।
ਅਸੀਂ ਪਰਾਂ ਨੂੰ ਜਾਂਦੇ ਹਾਂ। ਅਸੀਂ ਜਵਾਕਾਂ ਦੀ ਗੱਲ ਕਰਦੇ, ਕਈ 80-90 ਸਾਲ ਦੇ ਵੀ ਮਨਾਉਂਦੇ ਆ। ਆਖੋ ਸਤਿਨਾਮ। ਉਹ ਵੀ ਮਨਾਉਂਦੇ ਹਨਾ ਜੀ, ਉਹ ਵੀ ਅਜੇ ਮਨਾਓ। ਮੈਂ ਕਹਿੰਦਾ ਗੁਰਦੁਆਰਾ ਸਾਹਿਬ ਮਨਾਓ, ਮਨਾਉਣ ਦੀ ਮਨਾਹੀ ਥੋੜ੍ਹਾ ਵਾ। ਮੈਂ ਮਨਾਉਣ ਤੋਂ ਮਨਾ ਤੇ ਕਰਦਾ ਹੀ ਨਹੀਂ। ਆਓ ਗੁਰਦੁਆਰਾ ਸਾਹਿਬ ਸਮਾਗਮ ਕਰੋ, ਕੋਈ ਗੁਰਮਤਿ ਦੀ ਗੱਲ ਹੋਵੇ। ਨਹੀਂ ਗੁਰਦੁਆਰਾ ਸਾਹਿਬ ਆਉਣਾ, ਘਰੇ ਕਰ ਲਓ। ਆਓ ਆਪਾਂ ਰਲ ਕੇ ਸਾਰੇ ਗੁਰਬਾਣੀ ਪੜ੍ਹੀਏ, ਸਹਿਜ ਪਾਠ ਕਰੀਏ। ਆਓ ਬੱਚਿਓ, ਆਪਾਂ ਰਲ ਕੇ ਅੱਜ ਗੁਰਬਾਣੀ ਦੇ ਦੋ ਸ਼ਬਦਾਂ ਦਾ ਕੀਰਤਨ ਕਰਨਾ। ਸਤਿਗੁਰ ਦਾ। ਜਦੋਂ ਬੱਚਾ ਸਕੂਲ ਜਾਵੇ ਤੇ ਜਾ ਕੇ ਦੱਸੇ ਆਪਣੇ ਸਕੂਲ ਦੇ ਦੋਸਤਾਂ ਵਿੱਚ, ਮਿੱਤਰਾਂ ਨੂੰ, ਅੱਜ ਮੇਰਾ ਜਨਮ ਦਿਨ ਸੀ ਤੇ ਅਸੀਂ ਸਾਰਾ ਪਰਿਵਾਰ ਘਰ ਬਹਿ ਕੇ ਗੁਰਬਾਣੀ ਦਾ ਪਾਠ ਕੀਤਾ, ਕੀਰਤਨ ਕੀਤਾ, ਵਿਚਾਰਾਂ ਹੋਈਆਂ, ਸਾਡੇ ਘਰ ਦੋ ਚਾਰ ਫੈਮਲੀਆਂ ਫਰੈਂਡ ਇਕੱਠੇ ਹੋਏ, ਅਸੀਂ ਇਕੱਠਿਆਂ ਬਹਿ ਕੇ ਖਾਣਾ ਖਾਧਾ। ਗੱਲ ਫੱਬਦੀ ਹੈ ਨਾ? ਅਸੀਂ ਗੁਰਦੁਆਰਾ ਸਾਹਿਬ ਗਏ, ਉੱਥੇ ਸਮਾਗਮ ਕੀਤਾ, ਉੱਥੇ ਗੁਰਮਤਿ ਦੀ ਗੱਲ ਹੋਈ। ਬੱਚੇ ਨੂੰ ਸਾਰੀ ਜ਼ਿੰਦਗੀ ਨਹੀਂ ਭੁੱਲਣਾ ਕਿ ਮੇਰਾ ਜਨਮ ਦਿਨ ਮੇਰੇ ਮਾਂ-ਬਾਪ ਨੇ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਕੇ ਮਨਾਇਆ। ਅਸੀਂ ਭੁੱਲ ਗਏ, ਅਸੀਂ ਇਹ ਚੀਜ਼ਾਂ ਭੁਲਾ ਦਿੱਤੀਆਂ। ਅਸੀਂ ਤੇ ਪੱਛਮੀ ਸੱਭਿਅਤਾ ਦਾ ਐਸਾ ਪ੍ਰਭਾਵ ਕਬੂਲਿਆ, ਆਪੇ ਮੋਮਬੱਤੀਆਂ ਬਾਲਦੇ ਹਾਂ। ਹੁਣ ਅੱਗੇ ਤੁਸੀਂ ਬੋਲਿਓ। ਪੁਰਾਣੇ ਬਜ਼ੁਰਗ ਆਂਹਦੇ ਹੁੰਦੇ ਸੀ, ਦੀਵਾ ਜਗਦਾ ਰਵੇ ਸਾਡਾ। ਹੁਣ ਆਪੇ ਦੀਵਾ ਗੋਲ ਕਰਾਉਣ ਲਈ ਫੂਕਾਂ ਮਰਾਉਂਦੇ ਆ। ਉਹ ਬੋਲੋ ਭਾਈ, ਆਪੇ ਕਹਿਣਗੇ ਫੂਕ ਮਾਰ ਪੁੱਤ ਤਗੜਾ ਹੋ ਕੇ, ਗੁੱਲ ਕਰ ਦੇ ਦੀਵਾ ਸਾਡਾ ਤਗੜਾ ਹੋ ਕੇ। ਜਿਹੜਾ ਤਾਇਆਂ ਚਾਚੇ ਨੇ ਜਗਾਇਆ ਨਾ ਪੁੱਤ, ਜਿਹੜੇ ਮਿਹਨਤ ਕਰਕੇ 5-7 ਕਿੱਲੇ ਬਣਾਏ ਆ, ਤਗੜਾ ਹੋ ਕੇ ਫੂਕ ਮਾਰ। ਮੈਂ ਮਨਾਉਣ ਦਾ ਮਨਾਹੀ ਤੇ ਹੈ ਹੀ ਨਹੀਂ, ਮੈਂ ਤਾਂ ਤੁਹਾਡੇ ਸਾਹਮਣੇ ਸ਼ਬਦ ਪੜ੍ਹਿਆ। ਹੁਣ ਕਈ ਕਹਿਣਗੇ ਇਹ ਭਾਈ, ਇਹ ਸਰਬਜੀਤ ਸਿੰਘ ਬਾਣੀ ਦੀ ਵਿਆਖਿਆ ਨਹੀਂ ਕਰਦਾ। ਉਹ ਬਾਣੀ ਦੀ ਵਿਆਖਿਆ ਸੁਣਨੀ ਤੇ ਔਖੀ ਹੈ। ਤਾਂਹੀਓ ਤੇ ਮੈਂ ਸਕਰੀਨ ਹਰ ਗੁਰਦੁਆਰੇ ਕਹਿੰਦਾ, ਮੈਂ ਤਾਂ ਪੰਜਾਬ 'ਚ ਵੀ ਜਿੰਨੇ ਦੀਵਾਨ ਲਾਉਣਾ, ਮੈਂ ਕਹਿੰਦਾ ਸਕਰੀਨਾਂ ਲਾ ਲਓ। ਜਦੋਂ ਤੁਹਾਡੇ ਕੋਲ ਬਾਬਾ ਦੀਵਾਨ ਲਾਉਣ ਆਵੇ, ਉਹਨੂੰ ਕਹੋ ਜੀ ਸ਼ਬਦ ਉਹ ਪੜ੍ਹੀਂ ਜਿਹੜਾ ਗੁਰੂ ਗ੍ਰੰਥ ਸਾਹਿਬ 'ਚ ਹੈ ਤੇ ਸਕਰੀਨ ਤੇ ਆਉਣਾ ਚਾਹੀਦਾ ਹੈ। ਅੱਧਿਆਂ ਬਾਬਿਆਂ ਨੇ ਦੀਵਾਨ ਲਾਉਣੇ ਬੰਦ ਕਰ ਦੇਣੇ, ਕਿਉਂਕਿ ਬਾਣੀ ਉਹਨਾਂ ਨੂੰ ਆਉਂਦੀ ਨਹੀਂ, ਕਿਉਂਕਿ ਉਹਨਾਂ ਨੇ ਚਿਮਟਿਆਂ ਨਾਲ ਕੱਚੇ ਗੀਤ ਕੌਮ ਨੂੰ ਗਵਾ ਛੱਡੇ। ਮੈਂ ਇੱਕ ਵੀ ਤੁਕ ਬੋਲਾਂਗਾ, ਗੁਰੂ ਗ੍ਰੰਥ ਸਾਹਿਬ 'ਚੋਂ ਬੋਲਾਂਗਾ, ਕਿਉਂਕਿ ਨਮਸਕਾਰ ਅਸੀਂ ਇਸ ਗੁਰੂ ਨੂੰ ਕੀਤੀ ਹੈ। ਅੱਜ ਸਾਡੇ ਹਾਲਾਤ ਇਹ ਨੇ, ਬੱਚਿਆਂ ਨੂੰ ਕਹੀ ਜਾਂਦੇ ਸਿੱਖ ਨਹੀਂ ਬਣਦੇ, ਕਿੱਥੋਂ ਬਣਨਾ ਹੈ? ਗੁਰਮਤਿ ਦੀ ਵਿਚਾਰ ਜਦੋਂ ਆਏਗੀ, ਸਾਡੇ ਕਹਿੰਦੇ ਬਾਣੀ ਦੀ ਵਿਚਾਰ ਹੀ ਤੇ ਸੁਣਨੀ ਔਖੀ ਲੱਗਦੀ ਹੈ, ਕਿਉਂਕਿ ਅਸੀਂ ਕੱਚ ਘਰੜ ਗਿਆਨ ਲੈ ਕੇ ਆਪਣੀ ਜ਼ਿੰਦਗੀ ਜਿਉ ਰਹੇ ਹਾਂ। ਬਾਣੀ ਦੀ ਵਿਆਖਿਆ, ਬਾਣੀ ਸਮਝੋ, ਚੰਗੀਆਂ ਕਿਤਾਬਾਂ ਘਰਾਂ 'ਚ ਰੱਖੋ, ਸਾਹਿਤ ਪੜ੍ਹੋ, ਸਾਨੂੰ ਪਤਾ ਲੱਗੇ। ਅਸੀਂ ਬਾਬਾ ਅਮਰਦਾਸ ਜੀ ਦੀ ਗੱਲ ਕਰਦੇ ਹਾਂ, 22 ਸਾਲ ਗੁਰੂ ਅਮਰਦਾਸ ਜੀ ਗੁਰਤਾ ਗੱਦੀ ਤੇ ਰਹੇ ਤੇ ਉਮਰ ਵੇਖਿਓ ਉਹਨਾਂ ਦੀ ਕਿੰਨੀ ਸੀ। ਸਭ ਤੋਂ ਵੱਡੀ ਏਜ ਦੇ ਗੁਰੂ ਅਮਰਦਾਸ ਜੀ ਸਨ। ਉਸ ਉਮਰ 'ਚ ਰੱਖੀਆਂ ਚਾਬੀਆਂ ਭੁੱਲ ਜਾਂਦੀਆਂ, ਜਿਸ ਉਮਰ 'ਚ ਉਹਨਾਂ ਨੇ ਆਨੰਦ ਸਾਹਿਬ ਵਰਗੀ ਬਾਣੀ ਉਚਾਰਨ ਕੀਤੀ। ਆਖੋ ਸਤਿਨਾਮ ਸ੍ਰੀ।
ਜੇ ਇਸ ਉਮਰ ਜਾ ਕੇ ਉਹਨਾਂ ਨੇ ਆਨੰਦ ਸਾਹਿਬ ਵਰਗੀ ਬਾਣੀ ਉਚਾਰਨ ਕੀਤੀ ਤੇ ਸਰੀਰ ਦੇ ਕੱਲੇ-ਕੱਲੇ ਅੰਗ ਨੂੰ ਏਦਾਂ ਸੰਬੋਧਨ ਕੀਤਾ, ਏ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਜਿਸ ਮਾਲਕ ਨੇ ਤੇਰਾ ਰਚਨ ਰਚਿਆ, ਉਸ ਮਾਲਕ ਨੂੰ ਤੂੰ ਹਿਰਦੇ 'ਚ ਨਹੀਂ ਵਸਾਇਆ। ਏ ਸਰਵਣੋ ਮੇਰਿਓ ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਜਿਤ ਸੁਣੀ ਮਨ ਤਨ ਹਰਿਆ ਹੋਵਾ, ਰਸਨਾ ਰਸ ਸਮਾਣੀ। ਹੁਣ ਸੋਚ ਕੇ ਵੇਖਿਓ, ਜਿਹੜੇ ਗੁਰੂ ਅਮਰਦਾਸ ਮਹਾਰਾਜ ਇੰਨੀ ਵਡੇਰੀ ਉਮਰ ਦੇ ਵਿੱਚ ਵੀ ਏਡੀ ਪਵਿੱਤਰ ਬਾਣੀ ਉਚਾਰਨ ਕਰ ਰਹੇ ਨੇ, ਤੇ ਅੱਜ ਸਾਡਾ ਸਮਾਜ ਆਂਦਾ ਮੇਰੇ ਕੋਲੋਂ ਬਾਣੀ ਯਾਦ ਹੁੰਦੀ ਨਹੀਂ। ਬਾਣੀ ਯਾਦ ਕਈ ਵਾਰੀ ਤਾਂ ਸਾਡੇ ਕਈ ਕਹਿਣਗੇ ਸਾਡੀ ਹੁਣ ਯਾਦਦਾਸ਼ਤ ਕਮਜ਼ੋਰ ਹੋ ਗਈ ਹੈ। ਇੱਦਾਂ ਕਹਿੰਦੇ ਜੀ ਸਾਰੇ ਆਪਣੇ। ਆਪਾਂ ਆਮ ਹੀ ਸ਼ਬਦ ਇੱਕ ਵਾਰੀ ਬੋਲਦੇ ਹਾਂ ਵੀ ਸਾਡਾ ਚੇਤਾ ਬਹੁਤ ਕਮਜ਼ੋਰ ਹੋ ਗਿਆ, ਸਾਨੂੰ ਹੁਣ ਇੰਨਾ ਦਿਮਾਗ ਨਹੀਂ ਕੰਮ ਕਰਦਾ। ਅਸਲ ਦੇ ਵਿੱਚ ਚੇਤਾ ਹੈਗਾ ਸਾਡਾ, ਸਾਡੀ ਯਾਦਦਾਸ਼ਤ ਹੈਗੀ ਹੈ। ਅਸੀਂ ਆਪਣੀ ਯਾਦਦਾਸ਼ਤ ਵਿੱਚ ਉਹ ਗੱਲਾਂ ਯਾਦ ਰੱਖਦੇ ਜਿਨ੍ਹਾਂ ਦੀ ਸਾਨੂੰ ਜ਼ਰੂਰਤ ਹੁੰਦੀ ਹੈ। ਜਿਨ੍ਹਾਂ ਦੀ ਸਾਨੂੰ ਜ਼ਰੂਰਤ ਨਹੀਂ ਹੁੰਦੀ ਉਹ ਗੱਲਾਂ ਅਸੀਂ ਛੱਡ ਦਿੰਦੇ ਹਾਂ। ਜਿਹੜੀਆਂ ਗੱਲਾਂ ਦੀ ਸਾਨੂੰ ਜ਼ਰੂਰਤ ਹੁੰਦੀ ਨਾ, ਉਹ ਗੱਲਾਂ ਸਾਨੂੰ ਕਦੇ ਵੀ ਨਹੀਂ ਭੁੱਲਦੀਆਂ। ਜਿਹੜੀਆਂ ਗੱਲਾਂ ਦੀ ਸਾਨੂੰ ਲੋੜ ਨਹੀਂ ਪੈਂਦੀ, ਅਸੀਂ ਸਮਾਂ ਪਾ ਕੇ ਹੌਲੀ ਹੌਲੀ ਛੱਡ ਦਿੰਦੇ ਹਾਂ। ਅੱਜ ਕੱਲ੍ਹ ਤੁਸੀਂ ਵੇਖਿਓ ਟਾਵਿਆਂ ਨੂੰ ਮੋਬਾਇਲ ਨੰਬਰ ਯਾਦ ਹੁੰਦੇ ਆ, ਕਿਉਂਕਿ ਅਸੀਂ ਸੇਵ ਕਰਨ ਲੱਗ ਪਏ। ਅੱਜ ਤੋਂ ਕੁਝ ਸਮਾਂ ਪਹਿਲਾਂ ਸੀ ਬੰਦੇ ਨੂੰ ਜਿੰਨੇ ਵੀ ਫਰੈਂਡ ਹੁੰਦੇ ਸੀ ਉਹਦੇ ਮੂੰਹ ਜ਼ਬਾਨੀ ਮੋਬਾਇਲ ਨੰਬਰ ਯਾਦ ਹੁੰਦੇ ਸੀ, ਕਿਉਂਕਿ ਉਹਦਾ ਕਾਰਨ ਸੀ ਬੰਦਾ ਜਿੰਨਾ ਦਿਮਾਗ ਵਰਤੂਗਾ ਓਨਾ ਦਿਮਾਗ ਤੇਜ਼ ਹੋਏਗਾ। ਥੋੜ੍ਹਾ ਥੋੜ੍ਹਾ ਤੁਸੀਂ ਪੁਰਾਣਿਆਂ ਬਜ਼ੁਰਗ ਅਨਪੜ੍ਹ ਸੀ ਨਾ, ਉਹਨਾਂ ਦਾ ਮੈਥ ਕਿੱਡਾ ਕਮਾਲ ਦਾ ਸੀ। ਏਕਾ ਬਰਕਤ ਵਾਧੇ ਤੀਆ, ਇੱਦਾਂ ਇੱਦਾਂ ਜਦੋਂ ਉਹ ਕਣਕ ਵੀ ਇੱਦਾਂ ਜਖਾਉਂਦੇ ਹੁੰਦੇ ਸੀ, ਪੁਰਾਣੇ ਬਜ਼ੁਰਗਾਂ ਨੂੰ ਪਤਾ। ਉਹ ਅਨਪੜ੍ਹ ਵੀ ਲਾਗੇ ਇੱਕ ਅੱਜ ਮੈਂ ਅੱਜ ਦੀ ਗੱਲ ਕਰਦਾ, ਮੰਡੀ 'ਚ ਕਈ ਵਾਰੀ ਸਾਨੂੰ ਕਣਕ ਜਦੋਂ ਜਾਈਦਾ ਨਾ, ਮੈਂ ਵੇਖਦਾ ਨਾ ਲਾਗੇ ਪੋਤਰਾ ਮੋਬਾਇਲ 'ਤੇ ਦੱਸ ਰਿਹਾ ਦਾਦਾ ਇੰਨੀਆਂ ਬੋਰੀਆਂ, ਦਾਦੇ ਨੇ ਪਹਿਲਾਂ ਦੱਸਤੀਆਂ, ਦਾਦੇ ਨੇ ਪਹਿਲਾਂ ਦੱਸਤੀਆਂ। ਦਾਦਾ ਆੜ੍ਹਤੀਏ ਨਾਲ ਪਹਿਲਾਂ ਗੱਲਬਾਤ ਕਰ ਰਿਹਾ, ਉਹਦੇ ਕੋਲ ਕੋਈ ਮੋਬਾਇਲ ਨਹੀਂ ਹੈ, ਉਹ ਇੱਦਾਂ ਦੱਸ ਰਿਹਾ। ਇਹਦਾ ਮਤਲਬ ਦਿਮਾਗ ਹੈਗਾ।